ਹਾਂਜੀ ਭਾਈ, ਕੀ ਨਾਮ ਜੀ?
ਵਰਿੰਦਰ ਕੁਮਾਰ।
ਕੀ ਗੱਲਬਾਤ ਹੋ ਗਈ ਜੀ?
ਗੱਲਬਾਤ ਕੁਛ ਨਹੀਂ, ਮਾਤਾ ਜੀ ਆ ਰਹੇ ਸੀ ਕੱਲ੍ਹ ਸਤਸੰਗ ਘਰ ਤੋਂ ਤੇ ਘਰ ਦੇ ਮੋੜ ਤੋਂ ਆ ਕੇ ਗੱਡੀ ਆਈ ਇੱਕ, ਮਾਤਾ ਜੀ ਨੂੰ ਪਹਿਲੇ ਦੋ ਤਿੰਨ ਲੇਡੀਜ਼ ਵਿੱਚ ਦੋ ਉਤਰੀਆਂ ਥੱਲੇ, ਉਹਨਾਂ ਨੇ ਬੁਲਾਇਆ ਇਹਨਾਂ ਨੂੰ ਤੇ ਨਾਲ ਹੀ ਗੱਡੀ ਦੇ ਵਿੱਚ ਪਾ ਲਿਆ ਇਹਨਾਂ ਨੂੰ ਤੇ ਸਿੱਧਾ ਮਹਿਤਪੁਰ ਰੋਡ ਵੱਲ ਲੈ ਗਏ। ਮਾਤਾ ਸਾਡੀ ਬਹੁਤ ਚਿੱਲਾਏ ਪਰ ਨਹੀਂ, ਉਹਨਾਂ ਰਸਤੇ ਵਿੱਚ ਇੱਕ ਕਾਂਟਾ ਲਾਹ ਲਿਆ ਇੱਕ ਇਹਨਾਂ ਦਾ ਤੇ ਦੂਜੇ ਨੂੰ ਹੱਥ ਪਾਇਆ ਪਰ ਇਹਨਾਂ ਨੇ ਪਾਉਣ ਨਹੀਂ ਦਿੱਤਾ।
ਕਾਂਟਾ ਤਾਂ ਨੇੜੇ ਹੀ ਲਾ ਲਿਆ ਸੀ।
ਤੇ ਇਸ ਕਰਕੇ ਵੀ ਸਾਨੂੰ ਫਿਰ ਬਾਅਦ 'ਚੋਂ ਅਸੀਂ ਵੀ ਸਾਨੂੰ ਪਤਾ ਫੋਨ ਆਇਆ ਸਾਨੂੰ ਬਾਅਦ ਦੇ ਵਿੱਚ ਵੀ ਮਾਤਾ ਇੱਦਾਂ ਹੋ ਗਿਆ ਸੀ, ਨੱਠੇ ਆਏ ਉੱਥੋਂ ਭਾਈ, ਭੱਜ ਦੌੜ ਚ ਕਾਫੀ ਕੀਤੀ ਪਰ ਸਾਨੂੰ ਕੋਈ ਪਤਾ ਲੱਗਾ ਸਾਨੂੰ।
ਮਾਤਾ ਜੀ ਦਾ ਨਾਮ ਕੀ ਹੈ?
ਮਾਤਾ ਜੀ ਦਾ ਨਾਮ ਰਾਜ ਰਾਣੀ।
ਕਿਹੜਾ ਮਹੱਲਾ ਆਪਣਾ?
ਮਹੱਲਾ ਸੂਫੀ, ਰੇਲਵੇ ਰੋਡ।
ਅੱਛਾ।
ਹਾਂਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ।
ਕੋਈ ਸੀਸੀਟੀਵੀ ਕੈਮਰੇ 'ਚ ਕੁਛ ਆਇਆ?
ਹਾਂਜੀ, ਕਿ ਗੱਡੀ ਆਈ ਹੈ ਉੱਦਾਂ, ਪਰ ਉਹਦਾ ਨੰਬਰ ਨਹੀਂ ਕਲੀਅਰ ਆ ਰਿਹਾ ਹੈ। ਹਾਂਜੀ।
ਤੇ ਗੱਡੀ ਦਾ ਕੁਛ ਪਤਾ ਲੱਗਾ ਕਿ ਵੈਸੇ ਗੱਡੀ ਕਿੱਦਾਂ ਦੀ ਹੈਗੀ ਹੈ?
ਗੱਡੀ ਸਵਿਫਟ ਸੀਗੀ ਜੀ, VDI Swift.
Okay.
ਹਾਂਜੀ।
ਤੇ ਆਸੇ-ਪਾਸੇ ਹੋਰ ਵੀ ਕੋਈ ਸੀਸੀਟੀਵੀ ਚੈੱਕ ਕੀਤਾ?
ਆਸੇ ਪਾਸੇ ਉਹ ਕੱਲ੍ਹ ਫਿਰ ਬੰਦ ਸੀ ਦੁਕਾਨਾਂ, ਤਾਂ ਅੱਜ ਦੁਕਾਨਾਂ ਖੋਲ੍ਹੇ, ਫਿਰ ਪਤਾ ਲੱਗੂਗਾ ਜੀ ਕਿ ਕਿੱਥੇ ਹੈ, ਕਿੱਥੇ ਨਹੀਂ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਸਾਡੇ ਨਾਲ ਹੋਈ ਆ, ਅੱਗੇ ਕਿਸੇ ਨਾਲ ਨਾ ਹੋਵੇ। ਅੱਜ ਇਹਨਾਂ ਚੋਰਾਂ ਜਿਹੜੇ ਲੁੱਟ ਖੋਹ ਵਾਲੇ ਨੱਥ ਪਾਈ ਜਾਵੇ ਇਹਨਾਂ ਨੂੰ, ਕਿਉਂਕਿ ਸਾਡਾ ਚਲੋ ਸਾਨੂੰ ਸ਼ੁਕਰ ਸਾਡੀ ਮਾਤਾ ਬਚ ਗਈ ਆ। ਅਸੀਂ ਚਾਹੁੰਦੇ ਵੀ ਕਿਸੇ ਨਾ ਕਿਸੇ ਦਾ, ਕਿਸੇ ਵੀ ਬਜ਼ੁਰਗ ਨਾਲ, ਕਿਸੇ ਜਵਾਨ ਬਾਰੇ ਕਿਸੇ ਨਾਲ ਨਾ ਹੋਵੇ, ਅਸੀਂ ਤਾਂ ਮੰਗ ਕਰਦੇ ਹਾਂ।
ਮਾਤਾ ਜੀ ਨੇ ਕੁਝ ਦੱਸਿਆ ਕਿ ਉਹਨਾਂ ਕੋਲ ਕੋਈ ਹਥਿਆਰ ਵਗੈਰਾ ਸੀ?
ਨਹੀਂ, ਹਥਿਆਰ ਕੋਈ ਨਹੀਂ ਸੀਗਾ।
ਕੁਛ ਨਹੀਂ ਸੀ।
ਸਿਰਫ ਉਹਨਾਂ ਨੇ ਇਹਨੂੰ ਬੁਲਾਇਆ ਵਾ, ਬੁਲਾ ਕੇ ਨਾਲ ਹੀ ਬਿਠਾ ਲਿਆ ਗੱਡੀ ਦੇ ਵਿੱਚ, ਨਾਲ ਹੀ ਸਿੱਧੇ ਮਹਿਤਪੁਰ ਰੋਡ ਲੈ ਗਏ ਆ। ਉੱਥੇ ਮੇੜੋਲ ਨਹਿਰ ਹੁੰਦੀ ਆ, ਥੋੜ੍ਹੇ ਅੱਗੇ ਜਾ ਕੇ ਨਰਸਰੀ, ਨਰਸਰੀ ਥੋੜ੍ਹੇ ਨਾਲ ਹੀ ਅੱਗੇ ਵਿੱਚ ਖੇਤਾਂ ਦੇ ਵਿੱਚ ਉਤਾਰਤਾ ਇਹਨਾਂ ਨੂੰ। ਪਰ ਇਹ ਸ਼ੁਕਰ ਹੈ ਸਾਡੀ ਮਾਤਾ ਨੂੰ ਸੱਟ ਫੇਟ ਨਹੀਂ ਮਾਰੀ, ਸਾਨੂੰ ਇਹ ਸ਼ੁਕਰ ਹੈ, ਪਰਮਾਤਮਾ ਦਾ ਸ਼ੁਕਰ ਕਰਦੇ ਹਾਂ।
ਬਹੁਤ ਦੂਰ
ਤੇ ਗੱਡੀ 'ਚ ਕਿੰਨੇ ਜਣੇ ਸੀ?
ਗੱਡੀ ਤਿੰਨ ਜਨਾਨੀਆਂ ਸੀਗੀਆਂ ਜੀ ਤੇ ਇੱਕ ਬੰਦਾ ਸੀ, ਬੰਦਾ ਚਲਾਉਂਦਾ ਸੀ, ਤਿੰਨ ਜਣੇ ਬੈਠੇ ਸੀ, ਇੱਕ ਅੱਗੇ ਜਨਾਨੀ ਬੈਠੀ, ਦੋ ਜਣੇ ਪਿੱਛੇ ਜਣੇ, ਦੋ ਜਨਾਨੀਆਂ ਨੇ ਬਿਠਾਇਆ ਇਹਨਾਂ ਨੂੰ ਖਿੱਚ ਕੇ।
ਸੈਂਟਰ ਵਿੱਚ ਮੈਂ ਬੈਠੀ।
ਇਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਕਿ ਦੇਖੀਏ ਜੀ, ਹੁਣ ਪੰਜਾਬ ਦੇ ਹਾਲਾਤ ਇੱਦਾਂ ਮਾੜੇ ਹੁੰਦੇ ਜਾਂਦੇ ਪਏ ਆ। ਜਿੰਨਾ ਬਜ਼ੁਰਗ ਹੈ, ਬਜ਼ੁਰਗ ਨਹੀਂ ਸਲਾਮਤ, ਜਵਾਨ ਕੀ ਸਲਾਮਤ ਰਹਿਣੇ ਫਿਰ।
ਅਸੀਂ ਤਾਂ ਇਹ ਚਾਹੁੰਦੇ ਵੀ ਪੁਲਿਸ ਨੂੰ ਵੀ ਕਹਿੰਦੇ ਹਾਂ, ਸਾਰਿਆਂ ਨੂੰ ਅਸੀਂ ਕਹਿੰਦੇ, ਪਰ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਇਹਨਾਂ ਨੂੰ ਕਵਰ ਕੀਤਾ ਜਾਵੇ ਵੀ ਤਾਂ ਕਿ
ਜਿਹੜਾ ਕਾਂਟਾ ਲੈ ਕੇ ਗਏ ਆ, ਉਹਦੀ ਕਿੰਨੀ ਕੀਮਤ ਸੀ?
ਉਹਦੀ ਤਕਰੀਬਨ 50-55 ਹਜ਼ਾਰ ਰੁਪਏ ਕੀਮਤ ਹੈਗੀ ਹੈ।
ਬਿੱਲ ਤਾਂ ਸੇਮ ਹੀ ਹੈ।
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਆ?
ਰਾਜ ਰਾਣੀ।
ਕੀ ਗੱਲਬਾਤ ਕੀ ਹੋਈ ਆ?
ਗੱਲਬਾਤ ਤਾਂ ਉਹਨਾਂ ਕੋਈ ਖਾਸ ਕੀਤੀ, ਕਹਿੰਦੀ ਹੈ ਮੈਂ ਉਸ ਮੁਹੱਲੇ ਤੋਂ ਆਈ ਹਾਂ, ਤੁਹਾਡੇ ਘਰ ਦੇ ਨਾਲ ਰਹਿੰਦੀ ਸਾਂ। ਇੰਨੀ ਗੱਲ ਪਹਿਲਾਂ ਕੀਤੀ ਬਸ।
ਅੱਛਾ ਜੀ।
ਮੈਂ ਕਿਹਾ ਮੈਂ ਫਿਰ ਤੁਹਾਨੂੰ ਪਹਿਚਾਨਿਆ ਨਹੀਂ। ਕਹਿੰਦੇ ਉਹ ਸ਼ਰਮਾ ਦੇ ਘਰ ਦੇ ਕੋਲ, ਏਦਾਂ ਕਿਹਾ ਬਸ।
ਉਸ ਤੋਂ ਬਾਅਦ ਕੀ ਗੱਲਬਾਤ ਹੋਈ?
ਕੋਈ ਗੱਲਬਾਤ ਉਹਨਾਂ ਮੇਰੇ ਨਾਲ ਗੱਲਬਾਤ ਨਹੀਂ ਕੀਤੀ।
ਅੱਛਾ ਜੀ।
ਬਸ ਇਹ ਤਾਂ ਕਾਂਟਾ ਤੁਹਾਡਾ ਨਾ ਟੁੱਟ ਗਿਆ ਤੇ ਅਸੀਂ ਲਾ ਲਿਆ ਤੇ ਦੂਜਾ ਵੀ ਟੁੱਟ ਗਿਆ। ਮੈਂ ਇੰਝ ਕਰਕੇ ਮੈਂ ਕਿਹਾ ਨਹੀਂ, ਦੂਜਾ ਮੇਰਾ ਇੰਝ ਹੱਥ ਕਰ ਲਿਆ ਮੋਟੀ ਹੋ ਕੇ। ਮੈਂ ਕਿਹਾ ਮੈਂ ਠੀਕ ਹੈ ਮੇਰਾ, ਮੈਂ ਨਹੀਂ ਕਰਨ ਦੇਣਾ ਉਹਨੂੰ, ਇੰਨਾ ਜ਼ਰੂਰ ਹੈ ਬਸ।
ਕਾਹਦੇ ਚ ਸੀਗੇ ਉਹ?
ਗੱਡੀ 'ਚ।
ਅੱਛਾ ਜੀ।
ਹਾਂ, ਗੱਡੀ ਵਾਈਟ ਕਲਰ ਦੀ ਗੱਡੀ ਸੀ। ਇੱਕ ਜਣਾ ਨੇ ਇੱਧਰ ਬੈਠੀ ਸੀ, ਇਹ ਉਹ ਪਹਿਲਾਂ ਉਹਦੇ ਨਾਲ ਬੈਠੀ ਸੀ ਵਿੱਚ ਸੈਂਟਰ, ਪਹਿਲਾਂ ਮੈਨੂੰ ਇੱਦਾਂ ਸੈਂਟਰ ਵਿੱਚ ਬਿਠਾਇਆ, ਉਹਨੇ ਉਠਾ ਕੇ ਵਿਚਕਾਰ ਮੈਨੂੰ ਬਿਠਾਤਾ, ਉੱਥੇ ਬਹਿ ਕੇ ਲਾਇਆ ਉਹਨਾਂ ਮੇਰੇ।
ਅੱਛਾ, ਗੱਡੀ 'ਚ ਤੁਹਾਨੂੰ ਲੈ ਕੇ ਗਏ ਉਹ?
ਹਾਂ, ਗੱਡੀ 'ਚ ਲੈ ਕੇ ਸਿੱਧਾ ਹੀ।
ਅੱਛਾ।
ਲਈ ਜਾਂਦੇ ਸੀ, ਮੈਂ ਰੌਲਾ ਪਾਈ ਜਾਂਦੀ ਸਾਂ, ਲਈ ਜਾਂਦੇ ਸੀ ਲਾਈਨਾਂ ਪਾਰ ਉਹਨਾਂ ਨੇ, ਮੈਂ ਕਹਿੰਦੇ ਇੱਥੇ ਉਤਾਰ ਦੇਣਾ, ਲਾਈਨਾਂ ਦੇ ਪਾਰ ਉਤਾਰ ਦੇਣੇ, ਤਾਂ ਉਤਾਰਿਆ ਨਹੀਂ ਉਹਨਾਂ ਨੇ। ਮੈਂ ਬੋਲੀ, ਬਹੁਤ ਬੋਲੀ। ਤੇ ਉਹਨਾਂ ਅਗਾਂਹ ਜਾ ਕੇ ਨਾ ਬਹੁਤ ਦੂਰ ਉਤਾਰਿਆ ਮੈਨੂੰ। ਮੈਨੂੰ ਪਤਾ ਨਹੀਂ, ਮੈਂ ਕਿਹਾ ਮੈਂ ਇਕੱਲੀ ਕਿਹਦੇ ਨਾਲ ਜਾਊਂਗੀ, ਮੈਨੂੰ ਕਿਹੜੇ ਰਸਤਿਆਂ ਦਾ ਪਤਾ।
ਜਿਹੜੇ ਗੱਡੀ 'ਚ ਚਾਲਕ ਸੀਗੇ, ਉਹ ਮੋਨੇ ਸੀ ਜਾਂ ਸਰਦਾਰ ਸੀ ਜਾਂ ਕਿਸ ਤਰ੍ਹਾਂ ਦੇ
ਮੋਨਾ ਸੀ, ਮੋਨਾ। ਵਾਈਟ ਕੱਪੜੇ ਪਾਏ ਸੀ ਉਹ ਮੁੰਡੇ ਨੇ, ਜਿਹੜਾ ਗੱਡੀ ਚਲਾਉਂਦਾ ਸੀ।
ਅੱਛਾ ਜੀ।
ਤੇ ਦੂਜਾ ਸੀ, ਉਹਨਾਂ ਦੇ ਥੋੜਾ ਜਿਹਾ ਫਿੱਕਾ ਜਿਹਾ ਹੈਗਾ ਸੀ ਤੇ ਇੱਕ ਮੈਨੂੰ ਯਾਦ ਨਹੀਂ ਵੈਸੇ, ਉਹਨਾਂ ਨੇ ਸੂਟ ਪਾਏ ਸੀ ਦੋਨਾਂ, ਇੱਕ ਇੱਧਰ ਬੈਠੀ ਸੀ, ਇੱਕ ਇੱਧਰ ਬੈਠੀ ਸੀ, ਇੱਕ ਅੱਗੇ ਬੈਠੀ ਸੀ।
ਅੱਛਾ, ਲੇਡੀਜ਼ ਕਿੰਨੀਆਂ ਸੀਗੀਆਂ?
ਤਿੰਨ।
ਤਿੰਨ ਜਣੀਆਂ ਸੀਗੀਆਂ। ਤੇ ਕੁਛ ਉਹਨਾਂ ਦੀ ਪਹਿਚਾਣ ਵਗੈਰਾ ਹੋਈ ਤੁਹਾਨੂੰ?
ਨਹੀਂ, ਮੈਨੂੰ ਕੋਈ ਪਹਿਚਾਣ ਨਹੀਂ ਸੀ ਲੱਗਦੀ।
ਅੱਛਾ।
ਪਰ ਉਹਨੇ ਇੰਨਾ ਕੁ ਦੱਸਿਆ ਕਿ ਅਸੀਂ ਤੁਹਾਡੇ ਘਰ ਦੇ, ਜਿੱਥੇ ਤੁਹਾਡਾ ਵੱਡਾ ਘਰ ਸੀ ਨਾ, ਉੱਥੇ ਘਰ ਦੇ ਸਾਹਮਣੇ ਰਹਿੰਦੇ ਸਾਂ। ਉਹਨੇ ਇੱਕ ਸਾਡੇ ਭਰਾਵਾਂ ਭੈਣ ਬਣੀ ਹੋਈ ਸੀ, ਉਹ ਕਹਿੰਦੀ ਉਹਨਾਂ ਦੇ ਘਰ ਦੇ ਨੇੜੇ। ਮੈਂ ਕਿਹਾ ਤੁਸੀਂ, ਮੈਂ ਤਾਂ ਦੇਖਿਆ ਨਹੀਂ ਤੁਹਾਨੂੰ। ਇੰਨਾ ਕਹਿ ਕੇ ਤੇ ਮੈਂ ਚੁੱਪ ਕਰ ਗਈ। ਮੈਂ ਕਿਹਾ ਜ਼ਿਆਦਾ ਗੱਲਾਂ ਕੀਤੀ, ਕੀ ਪਤਾ ਕੀ ਨਾ ਕੋਈ ਹੋਏ ਨਾ, ਮੇਰੇ ਦਿਲ ਵਿੱਚ ਹੈ ਬਾਈ।
ਤੇ ਬੋਲੀ ਕਿਸ ਤਰ੍ਹਾਂ ਦੇ ਬੋਲਦੇ ਸੀਗੇ?
ਬੋਲੀ ਆਪਣੇ ਤਰ੍ਹਾਂ ਹੀ ਸੀ।
ਪੰਜਾਬੀ ਬੋਲੀ?
ਹਾਂ, ਪੰਜਾਬੀ ਬੋਲੀ ਸੀ।
ਤੇ ਉਮਰ ਕਿੰਨੀ ਕੁ ਸੀਗੀ ਉਹਨਾਂ ਦੀ?
ਉਮਰ ਮੇਰੇ ਨਾਲ ਹਲਕੀ ਸੀ।
ਅੱਛਾ, ਠੀਕ ਹੈ।